ਪਹਿਲਾਂ ਤਾਂ ਮੁਬਾਰਕਬਾਦ ਤੁਹਾਨੂੰ ਬਹੁਤ ਬਹੁਤ।
Thank you sir.
ਕਿਸ ਤਰ੍ਹਾਂ ਦੀ ਚੋਣ ਰਹੀ ਅੱਜ ਦੀ, ਦੱਸੋ ਜੀ।
ਚੋਣ ਦੇ ਸੰਬੰਧ ਵਿੱਚ ਸਾਡੇ ਜਿੰਨੇ ਵੀ ਕੌਂਸਲਰ ਸਾਹਿਬਾਨ ਸੀ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਸਾਡੇ ਮੇਅਰ ਸਾਹਿਬ ਦਾ, ਪ੍ਰਧਾਨ ਅਮਰਜੀਤ ਮਹਿਤਾ ਜੀ ਦਾ, ਸਾਰੀ ਪਾਰਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਜੋ ਮੈਨੂੰ ਅੱਜ ਮਾਣ ਤੇ ਸਨਮਾਨ ਮਿਲਿਆ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਉਹ ਕਿਤੇ ਵੀ ਉਹ ਵਿਸ਼ਵਾਸ ਉਹਨਾਂ ਦਾ ਟੁੱਟਣ ਨਹੀਂ ਦੇਵਾਂਗੇ। ਸ਼ਹਿਰ ਦੇ ਕੰਮ ਲਈ ਜੋ ਵੀ ਮੇਅਰ ਸਾਹਿਬ ਡਿਊਟੀ ਲਾਉਣਗੇ, ਤਨ ਮਨ ਨਾਲ ਨਿਭਾਵਾਂਗੇ।
ਅੱਛਾ, ਕੋਈ ਅੰਦਰ ਵਿਰੋਧ ਕਿਸੇ ਤਰੀਕੇ ਦਾ?
ਕਿਸੇ ਕਿਸਮ ਦਾ ਕੋਈ ਵਿਰੋਧ ਨਹੀਂ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ। ਸਾਰਿਆਂ ਨੇ ਕਾਂਗਰਸ ਪਾਰਟੀ ਦੇ ਉਹਨਾਂ ਦਾ ਕੈਂਡੀਡੇਟ ਵਾਪਸ ਲੈ ਕੇ ਤੇ ਸਾਨੂੰ ਸਮਰਥਨ ਦਿੱਤਾ ਹੈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਵਿਸ਼ਵਾਸ ਦਿਵਾਉਂਦੇ ਹਾਂ ਵੀ ਕੋਈ ਵੀ ਕੌਂਸਲਰ ਹੋਵੇ, ਅਸੀਂ ਹਰੇਕ ਦਾ
ਜ਼ਿੰਮੇਵਾਰੀ ਭਾਜੀ ਕਿੰਨੀ ਵੱਧ ਗਈ ਹੁਣ ਤੁਹਾਡੀ?
ਜ਼ਿੰਮੇਵਾਰੀ ਸਾਰੇ ਸ਼ਹਿਰ ਦੀ ਹੈ। ਜੋ ਮੇਅਰ ਸਾਹਿਬ ਡਿਊਟੀ ਲਾਉਣਗੇ, ਉਸ ਨੂੰ ਤਨ ਮਨ ਨਾਲ ਨਿਭਾਇਆ ਜਾਵੇਗਾ।
ਅੱਛਾ, ਕੋਈ ਕੰਮ ਹੈ ਤੁਹਾਡੇ ਧਿਆਨ 'ਚ, ਕਿਉਂਕਿ ਤੁਸੀਂ ਸਲਾਹਕਾਰ ਰਹੇ ਹੋ ਮੇਅਰ ਸਾਹਿਬ ਦੇ ਨਾਲ, ਸਲਾਹਕਾਰ ਵੀ ਸੀਗੇ, ਕੋਈ ਪ੍ਰਾਇਓਰਟੀ ਤੇ
ਸਰ, ਬਹੁਤ ਇਸ਼ੂ ਹੈ ਸਰ, ਉਹਦੇ ਲਈ ਆਪਾਂ ਬੈਠ ਕੇ ਫਿਰ ਜੋ ਵੀ ਹੋਇਆ ਅਸੀਂ ਕਰਾਂਗੇ।
ਮੇਅਰ ਸਾਹਿਬ, ਕੀ ਕਹੋਗੇ?
ਕਹਿਣਾ ਚਾਹੂੰਗਾ ਕਿ ਆਪਾਂ ਨੂੰ ਨਵੇਂ ਸੀਨੀਅਰ ਡਿਪਟੀ ਮੇਅਰ ਅ, ਚੁਣੇ ਗਏ ਨੇ ਸ਼ਾਮ ਲਾਲ ਜੈਨ ਜੀ। ਬਹੁਤ ਹੀ ਮਿਹਨਤੀ ਇਨਸਾਨ ਨੇ। ਇਹਨਾਂ ਦੇ ਬਾਰੇ ਇਹਨਾਂ ਦੇ ਏਰੀਏ 'ਚ ਜਿੰਨੀ ਵਾਰੀ ਵੀ ਅਸੀਂ ਪੁੱਛਿਆ ਤੇ ਬਹੁਤ ਹੀ ਪੋਜ਼ਿਟਿਵ ਸਾਨੂੰ ਰਿਸਪੌਂਸ ਆਇਆ। ਉਮੀਦ ਕਰਦਾ ਉਸੇ ਪੋਜ਼ਿਟਿਵਿਟੀ ਨਾਲ ਤੇ ਅਣਥੱਕ ਮਿਹਨਤ ਕਰਕੇ ਸ਼ਹਿਰ ਦੇ ਵਿਕਾਸ ਦੇ ਵਿੱਚ ਵੀ ਓਨਾ ਹੀ ਯੋਗਦਾਨ ਤੇ ਸਹਿਯੋਗ ਪਾਉਣਗੇ। ਤੇ ਇਸੇ ਮਿਹਨਤ ਨੂੰ ਦੇਖਦੇ ਹੋਏ ਸਾਡੀ ਸਾਰੀ ਕਾਉਂਸਲਰਸ ਦੀ ਟੀਮ ਨੇ ਅਨ ਅਪੋਜ਼ਡ ਜੋ ਹੈ ਅ, ਸ਼ਾਮ ਲਾਲ ਜੈਨ ਜੀ ਨੂੰ ਸੀਨੀਅਰ ਡਿਪਟੀ ਮੇਅਰ ਚੁਣਿਆ।
ਅੱਛਾ, ਕਿੰਨੀਆਂ ਵੋਟਾਂ ਇਹਨਾਂ ਨੂੰ ਪਈਆਂ?
ਬਿਆਲੀ ਕਾਉਂਸਲਰਸ ਮੌਜੂਦ ਸੀਗੇ, ਉਹਨਾਂ ਦੇ ਵਿੱਚ ਵੀਹ ਕਾਉਂਸਲਰਸ ਨੇ ਪਹਿਲਾਂ ਸਾਹਿਬ ਨੂੰ ਵੋਟ ਪਾਈ। ਉਸ ਤੋਂ ਬਾਅਦ ਕਾਂਗਰਸ ਦੇ ਜੋ ਉਮੀਦਵਾਰ ਸੀਗੇ ਜ- ਸਰਦਾਰ ਲੱਡੂ ਜੀ, ਉਹਨਾਂ ਨੇ ਆਪਦਾ ਜੋ ਕੈਂਡੀਡੇਟ ਹੈ ਉਹ ਵਾਪਸ ਲਿੱਤਾ।
ਮੇਅਰ ਸਾਹਿਬ ਦੀ ਬੇਨਤੀ ਤੇ ਜੋ ਵੋਟ ਪਾਇਆ, ਸਾਰਿਆਂ ਨੇ ਬਹੁਤ ਅੱਛਾ ਹੁਲਾਰਾ ਦਿੱਤਾ। ਜਿਵੇਂ ਮੇਅਰ ਸਾਹਿਬ ਬਹੁਤ ਦੇਰ ਤੋਂ ਸੀ ਇੰਨਾ ਅੱਛਾ ਕੰਮ ਔਰ ਇੰਨਾ ਸਪੀਡ ਨਾਲ ਵਿਕਾਸ ਕਰ ਰਹੇ ਨੇ, ਇਸੇ ਤਰ੍ਹਾਂ ਹੀ ਮੇਅਰ ਸਾਹਿਬ ਨੇ ਮਤਲਬ ਇਹਨਾਂ ਨੂੰ ਨਾਲ ਜੋੜ ਕੇ ਉਹ ਸਪੀਡ ਹੋਰ ਵਧਾ ਦਿੱਤੀ। ਅਸੀਂ ਧੰਨਵਾਦੀ ਹਾਂ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਦੇ ਅਤੇ ਕੇਜਰੀਵਾਲ ਸਾਹਿਬ ਜੀ ਦੇ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਮੇਅਰ ਸਾਹਿਬ ਚੱਲ ਕੇ ਔਰ ਬਠਿੰਡੇ ਦੇ ਵਿਕਾਸ ਨੂੰ ਹੋਰ ਵਧਾ ਰਹੇ ਨੇ।
ਅ, ਚਰਚਾ ਇਹ ਹੋ ਰਹੀ ਹੈ ਕਿ ਮਹਿਤਾ ਸਾਹਿਬ ਦਾ ਹੱਥ ਸੀ, ਇਸ ਕਰਕੇ ਜਿਹੜਾ ਹੈਗਾ ਵੀ ਜੈਨ ਸਾਹਿਬ ਨੂੰ ਜਿਹੜਾ ਹੈਗਾ ਸੀਨੀਅਰ ਡਿਪਟੀ ਮੇਅਰ ਬਣਾਇਆ ਗਿਆ ਹੈ। ਕਿੰਨਾ ਕੁ
ਇਲੈਕਸ਼ਨ ਇੱਕ ਚੀਜ਼ ਹੀ ਹੈ, ਇਹ ਇਲੈਕਸ਼ਨ ਹੁੰਦਾ ਹੀ ਚਰਚਾਵਾਂ ਦਾ ਵਿਸ਼ਾ ਹੁੰਦਾ ਹੈ। ਇੱਥੇ ਹਰ ਤਰ੍ਹਾਂ ਦੀ ਚਰਚਾ ਚੱਲਦੀ ਹੈ, ਪਰ ਮੇਨ ਚੀਜ਼ ਇਹ ਹੈ ਵੀ ਸਾਰੇ ਕੌਂਸਲਰਾਂ ਦੀ ਇਕਜੁੱਟਤਾ ਨੇ ਜੈਨ ਸਾਹਿਬ ਨੂੰ ਬਣਾਇਆ। ਮੇਅਰ ਸਾਹਿਬ ਦੀ ਬੇਨਤੀ ਤੇ ਸਾਰਿਆਂ ਨੇ ਸਾਥ ਦਿੱਤਾ। ਅਸੀਂ ਸਾਰੇ ਕੌਂਸਲਰਾਂ ਦਾ ਧੰਨਵਾਦ ਕਰਦੇ ਹਾਂ।